ਮਰਦਾਵਾ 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 ਹਜ਼ੂਰਾਂ ਦੇ ਲੜਾ ਕਰਨ ਵਾਲੇ ਸ਼ਾਮਲਾ ਜਮੀਨ ਟੁਕਪਚ ਜੱਜ ਸ਼ਟਡਾਉਨ ਦੀ ਕਾਰਵਾਈ ਵਿੱਚ ਭਾਈ ਪਤੀ ਚਾਵਾ ਦੇ ਤਹਿਤ ਕਾਰਵਾਈ ਹੋਣ ਖਿਲਾਫ ਪ੍ਰਦਰਸ਼ਨ ਮਾਮਲਾ ਪਿੰਡ ਵਿੱਚ ਪੰਚਾਇਤੀ ਜ਼ਮੀਨ ਤੇ ਬਣੀਆਂ ਕੁਝ ਉਸ ਸਾਰੀਆਂ ਟਾਉਂਦਾ ਗੁਰਦਾਸਪੁਰ ਦੇ ਪਿੰਡ ਪਟੀਆਂ ਦੇ ਕੁਝ ਪਿੰਡ ਵਾਸੀਆਂ ਨੇ ਪਿੰਡ ਮਜ਼ਦੂਰ ਯੂਨੀਅਨ ਦੇ ਸਹਿਯੋਗ ਨਾਲ ਪੰਜਾਬ ਸਰਕਾਰ ਦੇ ਖਿਲਾਫ ਪੱਤਰ ਚ ਕੀਤਾ ਹੈ ਮਾਮਲਾ ਪਿੰਡ ਵਿੱਚ ਪੰਚਾਇਤੀ ਜ਼ਮੀਨ ਤੇ ਬਣੀਆਂ ਕੁਝ ਉਸ ਸਾਰੀਆਂ ਟਾਉਂਦਾ ਹੈ ਪ੍ਰਦਰਸ਼ਨਕਾਰੀਆਂ ਪਿੰਡ ਵਾਸੀਆਂ ਦਾ ਦੋਸ਼ ਹੈ ਕਿ ਉਸਾਰੀਆਂ ਟਾਉਂ ਵਿੱਚ ਭਾਈ ਪਤੀਜਾਵਾਦ ਵਰਤਿਆ ਗਿਆ ਤੇ ਸਿਰਫ ਤਿੰਨ ਲੋਕਾਂ ਦੀਆਂ ਸਾਰਿਆਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ ਜਦਕਿ ਪਿੰਡ ਦੇ 30 ਲੋਕਾਂ ਵੱਲੋਂ ਨਜਾਇਜ਼ ਕਬਜ਼ੇ ਕੀਤੇ ਗਏ ਹਨ ਦੱਸਦੇ ਕਿ ਪਿੰਡ ਵਿੱਚ 10 ਕਨਾਲ 16 ਮਰਲੇ ਜ਼ਮੀਨ ਉੱਪਰ ਕਈ ਸਾਲਾਂ ਤੋਂ ਇੱਕ ਇੱਕ ਦੋ ਦੋ ਮਰਲੇ ਤੇ ਹੋਈਆਂ ਕੁਝ ਨਜਾਇਜ਼ ਸਾਰੀਆਂ ਬੀਤੇ ਦਿਨ ਪ੍ਰਸ਼ਾਸਨ ਵੱਲੋਂ ਪੁਲਿਸ ਅਧਿਕਾਰੀਆਂ ਦੇ ਮੌਜੂਦਗੀ ਵਿੱਚ ਪੀਲਾ ਪੰਚਾ ਚਲਾ ਕੇ ਢਾ ਦਿੱਤੀਆਂ ਗਈਆਂ ਸਨ। ਆਦੇ ਪਿੰਡ ਪਟੀਆਂ ਪਿੰਡ ਨੂੰ ਦੂਰ ਜੁਣੀ ਮੈਂਬਰ ਮੈਲਬੂ ਦੂਰ ਜੁਣੀ ਪੰਜਾਬ ਮੇਰਾ ਪਿੰਡ ਪਟੀਆਂ ਆ ਇੱਥੋਂ ਦਾ ਜਿਹੜਾ ਮੌਜੂਦਾ ਸਰਪੰਚ ਹੈ ਇਸ ਇਸ ਬੰਦੇ ਦੀ ਵੀ 6 ਮਰਲੇ ਜਿਹੜੀ ਦਾ ਪੰਚਾਇਤੀ ਜ਼ਮੀਨ ਤੇ ਨਜਾਇਜ਼ ਕਬਜ਼ਾ ਸਰਕਾਰ ਉਹਦੇ ਬਾਰੇ ਬਿਲਕੁਲ ਕੋਈ ਅਣਗੋਲਾ ਕਰ ਰਹੀ ਹੈ ਇਸ ਸਬੰਧੀ ਆਪਾਂ ਡੀਡੀਪੀਓ ਨੂੰ ਵੀ ਐਪਲੀਕੇਸ਼ਨ ਦੇ ਦਿੱਤੀ ਹੈ ਐਡੀਐਮ ਕੋਲ ਵੀ ਕੇਸ ਚੱਲਦਾ ਪਿਆ ਹੈ। ਵੀਡੀਓ ਕੋਲ ਵੀ ਕੇਸ ਚੱਲ ਰਿਹਾ ਭਗਵਾਨ ਸਤ ਮਾਨ ਦਾ ਪੋਰਟਲ ਹੈ ਜਿਹੜਾ ਸ਼ਿਕਾਇਤ ਮਤਲਬ ਕੰਪਲੇਂਟ ਪੋਰਟਲ ਹੈ ਉਹਦੇ ਵਿੱਚ ਵੀ ਕੰਪਲੇਂਟ ਚੱਲਦੀ ਪਈ ਹੈ ਦੋ ਇਸ ਬੰਦੇ ਦੀ ਇਹ ਮਜੂਦਾ ਸਰਪੰਚ ਹੈ ਇਸ ਬੰਦੇ ਦੀ 6 ਮਰਲੇ ਗੜਿਆਂ ਦੀ ਜ਼ਮੀਨ ਤੇ ਨਜਾਇਜ਼ ਕਬਜ਼ਾ ਉਹਦੇ ਤੇ ਨੇ 4 ਦਬੜੀ ਕੀਤੀ ਹੈ 14-14 ਫੁੱਟ ਕੰਧ ਕੱਢੀ ਹੈ ਅਸੀਂ ਗਰੀਬ ਲੋਕਾਂ ਜੇ ਇੱਕ ਇੱਕ ਮਰਲਾ ਦੋ ਦੋ ਮਰਲੇ ਜੇ ਪੰਚਾਇਤੀ ਜ਼ਮੀਨ ਮਲਿਅਤ ਹੈ ਉਹਦੇ ਬਾਰੇ ਕਾਨੂੰਨ ਪੀੜਾ ਪੰਚਾ ਚੱਲਦਾ ਤੇ ਆ ਜਿਹੜੀ 6 ਮਰਲੇ ਜ 14 ਫੁੱਟ ਕੰਧ ਕੱਢੀ ਹੈ ਉਹਦੇ ਬਾਰੇ ਪੰਚ ਸਰਕਾਰ ਅੰਦੇਖੀ ਕਿਉਂ ਕਰਦੀ ਪਈ ਹੈ ਸਾਡੀ ਮੰਗ ਇਹ ਹੈ ਕਿ ਮੌਜੂਦਾ ਸਰਪੰਚਾ ਇਹਦੀ ਇਨਕੁਆਇਰੀ ਕੀਤੀ ਜਾਵੇ ਇਹਦੀ ਬਕਾਇਦਾ ਇਹਦੀ ਜਾਂਚ ਕੀਤੀ ਜਾ ਜਿਹੜੇ ਇਸ ਬੰਦੇ ਨਾਲ ਨਜਾਇਜ਼ ਇਹਦੀ ਛੇ ਮਰਲੇ ਇਹਨੂੰ ਸਸਪੈਂਡ ਕੀਤਾ ਜਾ ਡੀਡੀਪੀਏ ਦੇ ਜਜਮੈਂਟ ਵਿੱਚ ਹੀ ਇਹਦਾ ਮਤਲਬ ਜਜਮੈਂਟ ਇਹਦੇ ਤੇ ਦੋਸ਼ੀ ਕਰਾਨਾ ਡੀਡੀਪੀਏ ਪੰਜਾਬ ਡੀਡੀਪੀਏ ਕਰਵਾਫਰ ਦੇ ਜਜਮੈਂਟ ਵਿੱਚ ਵੀ ਉਹਨਾਂ ਤਿੰਨ ਬੰਦੇ ਵਿੱਚ ਵੀ ਇਹਦਾ ਵੀ ਨਾਮ ਸ਼ਾਮਲ ਹੈ ਉਹਦੇ ਵਿੱਚ ਇਹ ਇਨਵੋਲ ਹੈ ਗੱਲ ਕੀ ਹੋਏ ਸਾਡੇ ਨਾਲ ਧੱਕਾ ਹੋਇਆ ਹਾਂ ਸੱਬੇ ਤਿੰਨ ਨਗਉ ਮੇਲੀਆਂ ਬਣਾਈਆਂ ਆਸੀਂ ਮਾੜਾ ਰੋਣੇ ਮੱਥੇ ਬਣਾਏ ਦੇ ਡੰਗਰੇ ਮੱਥੇ ਉਹ ਆਈ ਕੋ ਦੋ ਦੋ ਵਰਲਾ ਹਾਂਜੀ ਤੇ ਉਹ ਹੋਰ 30 ਬੰਦੇ ਦੇ ਨਾਂ ਨੇ ਜਿਨੇ ਕਰ ਇਥੇ ਮੇਲੀਆਂ ਬਣਾਈਆਂ ਹਾਂ ਗੋਇਲ ਪਤਵਸ ਦੇ ਨੇ ਸਬਜ਼ੀਆਂ ਬੀਜ ਦੇ ਨੇ ਸਭ ਕੁਝ ਕਰਦੇ ਨੇ ਤੇ ਉਹਨਾਂ ਵਿੱਚੋਂ ਕਿਸੇ ਦੀ ਨਹੀਂ ਉਹਨੇ ਤਾਂ ਹਿੱਸਾ ਦੇ ਤਿੰਨੇ ਘਰੇ ਦੇ ਠਾਏ ਹਾਂ ਕੀ ਮੰਗ ਕਰਦੇ ਹੋ ਮੰਗ ਇਹ ਆ ਪੈਸਾ ਨੂੰ ਇਨਸਾਫ ਦਿੱਤਾ ਜਾਵੇ ਸਾਨੂੰ ਦੰਗਰਵਾ ਤੱਕ ਸਾਰਾ ਬਣਾਣੀ ਇਦੀ ਤੇ ਬਸ ਰੋਦੋ ਮਰਲੇ ਸਾਫ ਕਸ ਪੰਜੇ ਸੁਆਚੰਦਰ ਮੇਰਾ ਨਾਮ ਹੈ ਹਾਂ ਲੋਗੋ ਜੀ ਕਰਦੇ ਵੀ ੱਟਕਾ ਘੜ ਜੀ ਵੀ ਨਵੇਂ ਛੜਾ ਕੇ ਚਲੇ ਆਈਏ ਨਾ ਕੁੱਲਾ ਤਾਂ ੱਟਕਾ ਘੜਦੀ ਵੀ ਆਹੀ ਵੀ ਮਤਲਬ ਇੱਥੇ ਕੰਮ ਕੀਤਾ ਪਰ ਆਹੀ ਇੱਥੇ ਕੰਮ ਨਹੀਂ ਕੀਤਾ ਪਾਰਟੀ ਵਾਈ ਨਾਲ ਵੇਖੋ ਜਦ ਜੀ ਕਰਦੇ ਨੇ ਪੰਜਾਬ ਜਿੱਤੇ ਨਾਲ ਪਾਰਟੀ ਅੱਜ ਇਹ ਆ ਗਈ ਕੱਲ ਹੋ ਕੋਈ ਆਵੇ ਕਿ ਜਦ ਜੀ ਚੱਲੇਗੀ ਜੋ ਨਹੀਂ ਜਾਏ ਨਾ ਜਾਣਾ 10 ਕਰਾਣਾ 16 ਮਰਲੇ ਥਾਂ ਜਿਹਦੇ ਵਿੱਚ ਤੇ ਦੋ ਦੋ ਮਰਲੇ ਇੱਕ ਦੋ ਮਰ ਮਰਲਾ ਵੜਾਈ ਇਹ ਕਹਿੰਦੇ ਡੰਗਰੇ ਬਣਾ ਕੇ ਨੇ ਸਭ ਕੁਝ ਮਤਲਬ ਇੱਥੇ ਕਸ ਦੇਣਾ ਡੰਗਰੇ ਬਸ ਆ ਗੋਇਆ ਕੁਗਾ ਇੱਥੇ ਛੋੜਦੇ ਨੇ ਸਮਝਾ ਸੁਣਦੀ ਬਿਲਾ ਲੈਂਦੇ ਨੇ ਕੀ ਹੋਏ ਠੱਕਾ ਹੀ ਕਰਨ ਦੀ ਇਹਨਾਂ ਦੇ ਹੱਥ ਆ ਸਵਾਗਤ ਕਰਦਾ ਜੀ ਇਹ ਸਾਰਾ ਮਸਲਾ ਹੈਗਾ ਜੀ ਇਹ ਪਿਛਲੇ 20 25 ਸਾਲ ਤੋਂ ਮੇਰੇ ਪਿੰਡ ਦੀ ਇਹ ਪੰਚਾਇਤੀ ਜ਼ਮੀਨ ਤੇ ਧਰਮਸ਼ਾਲਾ ਤੇ ਨਜਾਇਜ਼ ਕਬਜ਼ਾ ਤੇ ਇਹ ਕਬਜ਼ਾ ਜਿਹੜਾ ਪਿਛਲੀ ਪੰਚਾਇਤ ਦੁਆਰਾ ਹੀ ਕੇਸ ਚ ਆਉਂਦਾ ਆ ਰਿਹਾ ਤੇ ਅੱਜ 2.5 ਸਾਲ ਬਾਅਦ ਆਮ ਆਜ਼ੀ ਪਾਰਟੀ ਸਰਕਾਰ ਆਉਣ ਕਰਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਵਿਚਾਰ ਨਿਰਦੇਸ਼ਾਂ ਦੇ ਅਨੁਸਾਰ ਜੋ ਪੰਚਾਇਤ ਦੀਆਂ ਜ਼ਮੀਨਾਂ ਪੰਚਾਇਤ ਦੀ ਜਗਾ ਖਾਲੀ ਕਰਵਾਈ ਆਏ ਉਹਦੇ ਦੀ ਜਿਹਨੇ ਇਹਦੇ ਤੇ ਕਾਰਵਾਈ ਹੋਈ ਹੈ ਤੇ ਬਹੁਤ ਹੀ ਦੇਰ ਬਾਅਦ 2.5 ਸਾਲ ਬਾਅਦ ਦਾ ਕੇਸ ਤੋਂ ਬਾਅਦ 25 ਸਾਲ ਬਾਅਦ ਪਿੰਡ ਦੇ ਲੋਕਾਂ ਨੂੰ ਇਨਸਾਫ ਮਿਲਿਆ ਹੈ ਤੇ ਇਹ ਜਗਾ ਖਾਲੀ ਹੋਈ ਹੈ ਇਹ ਜਗ੍ਹਾ ਜੋ ਮੇਰੇ ਖਿਆਲ ਅੱਜ ਦੀ ਕੀਮਤ ਚ 2 ਤੋਂ 2.5 ਕਰੋੜ ਰੁਪਏ ਦੀ ਜਗ੍ਹਾ ਇਸ ਵਿੱਚ ਆਪਾਂ ਪਿੰਡ ਨੂੰ ਕੋਈ ਵਧੀਆ ਚੀਜ਼ ਬਣਾ ਕੇ ਪੇਸ਼ ਕਰਾਂਗੇ ਕੋਈ ਗਰਾਊਂਡ ਜਾਂ ਪਾਰਕ ਦੇਵਾਂਗੇ ਪਿੰਡ ਨੂੰ ਜੋ ਕਿ ਸਾਰੇ ਮੇਰੇ ਪਿੰਡ ਵਿੱਚ ਕੋਈ ਨਾ ਹੀ ਕੋਈ ਗਰਾਊਂਡ ਹੈ ਨਾ ਕੋਈ ਪਾਰਕ ਹੈ ਜਿਹਦੇ ਨਾਲ ਬੱਚਿਆਂ ਦੀ ਮਾਨਸਿਕ ਸਿਹਤ ਤੇ ਬਹੁਤ ਫਰਕ ਪੈ ਰਿਹਾ ਹੈ ਉਹ ਸਰਕਾਰ ਕਹਿ ਰਹੀ ਹੈ ਕਿ ਹਰ ਪਿੰਡ ਵਿੱਚ ਬੱਚਿਆਂ ਵਾਸਤੇ ਗਰਾਊਂਡ ਤੇ ਪਾਰਕ ਹੋਣਾ ਚਾਹੀਦਾ ਹੈ ਜਿਸ ਲਈ ਨੌਜਵਾਨ ਨਸ਼ਾ ਛੱਡ ਕੇ ਅਤੇ ਖੇਡਾਂ ਦੇ ਪ੍ਰਤੀ ਜਾਗਰੂਤ ਹੋਣ ਤੇ ਨਸ਼ੇ ਦੀ ਦਲਦਲ ਤੋਂ ਬਾਹਰ ਆਣ ਜੋ ਕਿ ਵਿਰੋਧੀਆਂ ਨੇ ਦੋਸ਼ ਲਾਇਆ ਹੈ ਕਿ ਇਹ 30 ਬੰਦਿਆਂ ਦਾ ਇਸ ਜ਼ਮੀਨ ਤੇ 30 ਬੰਦਿਆਂ ਦਾ ਕਬਜ਼ਾ 30 ਬੰਦਿਆਂ ਦਾ ਤੇ 30 ਬੰਦੇ ਪੇਸ਼ ਕਿਉਂ ਨਹੀਂ ਹੋਏ 30 ਬੰਦੇ ਮੇਰੀਆਂ ਸਾਹਮਣੇ ਕਿਉਂ ਨਹੀਂ ਆਏ ਬਾਹਰ ਤੋਂ ਬੰਦੇ ਲਿਆ ਕੇ ਪੁੱਤਲ ਸਰਕਾਰ ਦਾ ਪੁਤਲਾ ਫੂਕਣਾ ਕਿ ਆਕੇ ਤੇ ਉੱਥੇ ਪ੍ਰਦਰਸ਼ਨ ਕਰਾਂ ਕਿ ਇੱਥੇ ਘਰ ਢਾਏ ਗਏ ਉੱਥੇ ਨਾ ਹੀ ਤਾਂ ਕੋਈ ਘਰ ਸੀਗਾ ਮੈਂ ਮੀਡੀਆ ਦੇ ਮਾਧਿਮ ਰਾਹੀਂ ਦੱਸਣਾ ਚਾਹੁੰਦਾ ਕਿ ਉੱਥੇ ਸਿਰਫ ਝੁੱਗੀਆਂ ਝੌਂਪੜੀਆਂ ਸੀ ਜਾਂ ਇਹ ਕਬਜ਼ਾ ਜਿਹਦੇ ਵਿੱਚ ਨਾ ਤਾਂ ਕੋਈ ਕਿਸੇ ਦਾ ਸਮਾਨ ਸੀਗਾ ਨਾ ਕੁਝ ਸੀਗਾ ਇਹ ਜੋ ਵੀ ਕਾਰਵਾਈ ਹੋਈ ਹੈ ਇਹ ਪ੍ਰਸ਼ਾਸਨ ਦੁਆਰਾ ਤੇ ਸਰਕਾਰ ਦੁਆਰਾ ਕੀਤੀ ਗਈ ਹੈ ਜਦ ਕਿ ਮੌਜੂਦਾ ਸਰਪੰਚ ਦਾ ਤੇ ਵਿੱਚ ਕੋਈ ਰੋਲ ਹੀ ਨਹੀਂ ਹੈ ਐਪੀਐਸ 2022 ਤੋਂ ਚੱਲਦਾ ਪਿਆ ਪੁਰਾਣੀ ਪੁਰਾਣੀ ਸਰਕਾਰ ਤੇ ਪੁਰਾਣੀ ਪੰਚਾਇਤ ਦੇ ਟਾਈਮ ਦਾ ਕੇਸ ਹੈ ਇਹਦੀ ਕਾਰਵਾਈ ਇਹਦੇ ਤੇ ਮੇਰੀ ਮੌਜੂਦਗੀ ਚ ਹੋਈ ਹੈ ਮੇਰੀ ਤਰਮ ਚ ਹੋਈ ਹੈ ਇਸ ਕਰਕੇ ਲੋਕ ਕਿ ਸੋਚ ਰਹੇ ਹਨ ਇਹ ਸਰਪੰਚ ਨੇ ਕਰਵਾਇਆ ਕਿ ਮੈਂ ਆਪਜੀ ਦਾ ਚੈਨਲ ਰਾਹੀਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਇਹ ਤੇ ਸ਼ੱਕ ਤੋਂ ਬਾਹਰ ਨਿਕਲਿਆ ਜਾਵੇ ਇਹ ਨਵੇਂ ਸਰਪੰਚ ਨੇ ਇਸ ਵਿੱਚ ਕੁਝ ਨਹੀਂ ਕਰਵਾਇਆ ਪਰ ਇਹ ਕੀਤੀ ਗਈ ਹੈ ਜੋ ਕਿ ਅਜ ਉਸ ਦੇ ਅਧੀਨ ਹੀ ਇਸ ਦੀ ਕਾਰਵਾਈ ਹੋਈ ਹੈ ਇਹ ਸਾਰੇ ਨਜਾਇਜ਼ ਕਰਕੇ ਸਰਕਾਰ ਦੁਆਰਾ ਚੱਕੇ ਗਏ ਹਨ ਜੇ ਇਹਨਾਂ ਕੋਲ ਕੋਈ ਵੀ ਕਬਜ਼ਾਕਾਰਾਂ ਕੋਈ ਵੀ ਪ੍ਰੂਫ ਹੈ ਇਸ ਜਗ੍ਹਾ ਦਾ ਤੇ ਉਹ ਫੋਨ ਵਿੱਚ ਚਲੇ ਜਾਣ ਤੇ ਕੋਈ ਵੀ ਪਿੰਡ ਵਾਸੀ ਮੇਰੇ ਤੇ ਕੋਈ ਰੋਸ਼ਨਾ ਕਰੇ ਮੈਂ ਪਿੰਡ ਦੇ ਨਾਲ